ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ।
mummy ਜੀ, ਇਹ ਇੱਕ ਚੀਜ਼ ਆਈ ਹੈ ਤੁਹਾਡੇ ਵਾਸਤੇ, ਗਿਫਟ ਆ।
ਕਿਹੜਾ ਗਿਫਟ ਲਿਆਂਦਾ ਭਰਾ? ਮੈਂ ਤਾਂ ਵੀਡੀਓ ਬਣਾਉਣ ਲੱਗੀ, ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤੂੰ ਆਇਆ ਨਾ।
ਕਾਲੇ ਰੰਗ, ਕਾਲੇ ਰੰਗ ਦਾ ਜੇ।
ਕੀ ਆ ਦਿਖਾ।
ਬੜੇ ਬੜੀ ਚਿਰ ਦੇ ਵਰਤਣ ਲਈ ਤੁਸੀਂ, ਬੜੀ ਪੁਰਾਣੀ ਚੀਜ਼ ਹੈ।
ਮੈਂ ਪੁਰਾਣੀ ਚੀਜ਼ ਵਰਤਣ ਡਈ ਸੀਗੀ? ਮੇਰੇ ਕੋ ਪੁਰਾਣੀ ਕਿਹੜੀ ਚੀਜ਼ ਵਰਤਣ ਡਈ?
ਕਾਲੇ ਰੰਗ ਦੀ।
ਤੈਨੂੰ ਪਤਾ ਮੈਂ ਕੰਜੂਸ ਨਹੀਂ ਹੈਗੀ, ਮੈਂ ਚੀਜ਼ ਵਰਤ ਲੈਂਦੀ ਹੁੰਦੀ ਪੁਰਾਣੀ। ਪਈ ਤੂੰ ਦੱਸ ਕੀ ਕੀ ਹੈਗੀ ਆ, ਦਿਖਾ ਤੇ ਸਹੀ।
ਉਹ ਆ ਗਿਆ ਪਰਸ ਬਲੈਕ ਕਲਰ ਦਾ, ਬਲੈਕ ਕਲਰ ਦਾ ਪਰਸ ਆ ਉਹ ਵਾਹਵਾ ਚਿਰ ਹੋ ਗਿਆ ਸੀ, ਤੁਸੀਂ ਪੁਰਾਣੇ ਹੀ ਵਰਤਣੇ ਸੀ।
ਤੇ ਫੇਰ ਕੀ ਹੋ ਗਈ, ਪੁਰਾਣੀ ਚੀਜ਼ ਪੁਰਾਣੀ ਥੋੜੀ ਹੋ ਜਾਂਦੀ ਪੁੱਤ। ਇਹ ਕੀ ਆ?
ਗਿਫਟ ਕਰਨ ਦਾ।
ਸੱਚੀ ਪਾਗਲਾ, ਇਹ ਕਦੋਂ ਆਰਡਰ ਕੀਤਾ ਸੀ?
ਹੈਲੋ, ਗੂਗਲ ਪੇ ਕਰੋ।
ਇਹ ਆਰਡਰ ਕਿੱਥੋਂ ਕੀਤਾ?
ਇਹ ਵਾਹਵਾ ਚਿਰ ਹੋ ਗਏ ਸੀ ਤੁਹਾਨੂੰ।
ਇੱਕ ਮਿੰਟ ਗਾਇਜ਼, ਆ ਮੁੰਡੇ ਨੇ ਤਾਂ ਧਮਾਲ ਪਾ ਦਿੱਤੀ। ਕਿਹੜੇ ਵੇਲੇ ਆਰਡਰ ਕੀਤਾ ਪਾਗਲਾ? ਪੈਸੇ ਕਿੱਥੋਂ ਲਏ?
ਇਹ ਪਰਸ ਛੋੜ ਨੂੰ ਤੁਸੀਂ ਕਿ ਕਿਹੜੇ ਮੇਰੇ ਪੈਸੇ ਜਮ੍ਹਾਂ ਕਰਦਾ ਸੀ ਉਹ 'ਚ?
ਉਹ ਭਰਾ ਮੇਰੇ ਕਿ ਨਹੀਂ ਚੁੱਕ ਕੇ ਦੇ ਦਿੱਤੇ?
ਨਹੀਂ ਨਹੀਂ, ਪੈਸੇ ਮੈਂ ਜਮ
ਗਾਇਜ਼ ਇੱਕ ਗੱਲ ਦੱਸਾਂ, ਮੇਰੇ ਕੋਲ ਨਾ ਇੱਕ ਬੜਾ ਪੁਰਾਣਾ ਪਰਸ ਸੀ ਤੇ ਦੋਵੇਂ ਭਰਾ ਕਹਿੰਦੇ ਹੁੰਦੇ, ਮੰਮੀ ਹਰ ਵਾਰੀ ਤੁਸੀਂ ਪੇਰੈਂਟਸ ਮੀਟਿੰਗ ਤੇ ਨਾ ਬਲੈਕ ਜਿਹਾ ਪਰਸ ਫੜ ਕੇ ਲੈ ਜਾਂਦੇ ਆ। ਤੇ ਆ
ਵੈਸੇ ਹੀ ਤੁਸੀਂ ਆਪਣੇ ਵਾਸਤੇ ਕੁਛ ਲਿਆ ਸੀ।
ਮੈਂ ਪੁੱਤ ਆਪਣੇ ਵਾਸਤੇ ਕੋਈ ਚੱਕਰ ਨਹੀਂ, ਤੁਸੀਂ ਖੁਸ਼ ਚਾਹੀਦੇ ਆ, ਮੈਂ ਆਪਣਾ ਕੀ ਕਰਨਾ ਹੁੰਦਾ। ਕਹਿੰਦਾ ਗਾਇਜ਼ ਵੀ ਤੁਸੀਂ ਆਪਣੇ ਲਈ ਮੰਮਾ ਕੁਛ ਨਹੀਂ ਲੈਂਦੇ ਕਦੇ ਵੀ। ਤੇ ਮੈਂ ਬਲੈਕ ਪਰਸ ਬੜੇ ਚਿਰ ਦਾ ਸੀ ਮੇਰੇ ਕੋਲ, ਮੇਰੇ ਫਾਦਰ ਸਾਹਿਬ ਨੇ ਲੈ ਕੇ ਦਿੱਤਾ ਸੀ, ਮੈਨੂੰ ਬਹੁਤ ਪਸੰਦ ਸੀਗਾ। ਮੈਂ ਉਹ ਹਰ ਵਾਰੀ ਉਹੀ ਲੈ ਕੇ ਜਾਂਦੀ ਸੀ ਪੇਰੈਂਟਸ ਮੀਟਿੰਗ ਤੇ ਵੀ, ਤੇ ਸਹਿਜ ਨੇ ਆਹ ਲੈ ਕੇ ਦਿੱਤਾ। ਤੇ ਗਾਇਜ਼ ਕਿਵੇਂ ਦਾ ਲੱਗਾ? ਕਲਰ ਤਾਂ ਸੋਹਣਾ ਸਹਿਜ, ਬਹੁਤ ਪਿਆਰਾ ਵਾ। Thank you ਮੇਰਾ ਪੁੱਤ।
ਆਜੋ ਆਜੋ।
ਇੰਨਾ ਨਹੀਂ ਪੁੱਤ ਸੋਚੀਦਾ ਹੋਈਦਾ ਖਰਚਾ, ਆਈ ਸੌਰੀ ਸੌਰੀ, ਇੰਨਾ ਖਰਚਾ ਨਜਾਇਜ਼ ਨਹੀਂ ਕਰੀਦਾ, ਨਜਾਇਜ਼ ਹੈ ਪੁੱਤ।
ਆਈ ਛੱਡ। ਨਹੀਂ ਰਹੇ ਤਾਂ ਤੇ ਮੈਨੂੰ ਨਹੀਂ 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 ਨਹੀਂ।
ਲੈ ਲਓ ਤੁਸੀਂ, ਲੈ ਲਓ ਤੁਸੀਂ, ਲੈ ਲਓ। ਤੇ ਚੁਆਇਸ ਗਾਇਜ਼ ਕਿੱਦਾਂ ਦੀ ਲੱਗੀ ਸਹਿਜ ਦੀ?